ਉਹ ਸੱਚੀ ਸਰਕਾਰ ਦੀ, ਜਿਸ ਸਰਕਾਰ ਦੀ ਬਦੌਲਤ ਇਹ ਸੰਗਤ ਜੁੜੀ ਹੈ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ, ਮੌਸਮ ਸਾਡੇ ਵਾਸਤੇ ਖਰਾਬ ਲੱਗਦਾ ਹੈ, ਕਿਉਂਕਿ ਜਿਹਦੀ ਸਹੂਲੀਅਤ ਮੁਤਾਬਕ ਰੱਬ ਨਾ ਚੱਲੇ, ਅਸੀਂ ਉਸ ਨੂੰ ਕਹਿੰਦੇ ਯਾਰ ਮੌਸਮ ਖਰਾਬ ਹੈ, ਰੱਬ ਅੱਜ ਡਾਢਾ ਹੋਇਆ ਵਾ ਜਾਂ ਫਲਾਣਾ ਹੋਇਆ ਵਾ। ਐਕਚੁਅਲੀ ਉਹਦੀ ਮਜਬੂਰੀ ਕੋਈ ਨਹੀਂ ਸਮਝਦਾ, ਉਹਨੇ ਸਾਰੇ ਪਾਸੇ ਵਸਣਾ ਹੈ। ਉਸਨੇ ਕਿਹਦੇ ਕਿਹਦੇ ਘਰ ਪਾਲਣੇ ਆ, ਕਿਹੜੇ ਕਿਹੜੇ ਜੀ ਪਾਲਣੇ ਆ, ਸਾਰਾ ਕੁਝ ਉਹੀ ਜਾਣਦਾ। ਮੇਰੇ ਬ੍ਰਦਰ ਥੋੜੇ ਦਿਨ ਪਹਿਲੇ ਸੰਪੂਰਨ ਹੋ ਗਏ। ਜਦੋਂ ਮੈਨੂੰ ਇਹ ਸ਼ਬਦ ਕਹਿੰਦੇ ਨੇ, ਯਾਰ ਬੜਾ ਮਾੜਾ ਹੋਇਆ, ਅਜੀਬ ਜਿਹਾ ਲੱਗਦਾ ਮੈਨੂੰ, ਇਹ ਸ਼ਬਦ ਹੀ ਅਜੀਬ ਲੱਗਦਾ। ਵੈਸੇ ਵੀ ਕਈ ਵਾਰੀ ਪੁੱਛਣ ਲੱਗ ਜਾਂਦੇ ਆ, ਕੀ ਗੱਲ ਮਾੜੇ ਹੋ ਗਏ? ਇਹ ਨਹੀਂ ਪੁੱਛਣਾ ਵੀ ਸਿਹਤ ਠੀਕ ਹੈ ਜਾਂ ਨਹੀਂ ਹੈ, ਕੀ ਗੱਲ ਮਾੜੇ ਹੋ ਗਏ? ਜਿਹੜੇ ਵੇਲੇ ਤਗੜੇ ਬਣੇ ਤਗੜੇ ਹੋ ਜਾਣਗੇ। ਖੁੱਲ੍ਹ ਕੇ ਤਾੜੀ ਮਾਰੋ ਉਹਨਾਂ ਦੀ ਕਿਰਪਾ ਦੀ, ਕਿਰਪਾਲਤਾ ਦੀ, ਦਿਆਲਤਾ ਦੀ, ਪ੍ਰਸੰਨਤਾ ਦੀ। ਜਿਹੜੇ ਹਾਲ 'ਚ ਰੱਖੇ, ਜਿਹੜੀ ਰਜ਼ਾ ਵਿੱਚ ਰੱਖੇ, ਰਾਜ਼ੀ ਰਹਿਣਾ ਪੈਂਦਾ ਹੈ। ਮੂੰਹੋਂ ਕੁਝ ਨਹੀਂ ਬੋਲਣਾ, ਉਹ ਰਜ਼ਾ 'ਚ ਰਾਜ਼ੀ ਹੈ। ਸੋ ਰੱਬ ਰਾਜ਼ੀ ਰੱਖੇ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੀਆਂ ਨੇਕ ਮੁਰਾਦਾਂ ਪੂਰੀਆਂ ਕਰੇ, ਸਿਹਤ ਤੰਦਰੁਸਤੀ ਮੰਦਰੁਸਤੀ ਖੂਬਸੂਰਤੀ ਬਖਸ਼ੇ। ਔਰ ਮੌਸਮ ਜਿਹੋ ਜਿਹੇ ਵੀ ਆਉਣ, ਹਾਲਾਤ ਕਿਸ ਤਰ੍ਹਾਂ ਦੇ ਵੀ ਹੋਣ, ਮਗਰ ਉਹਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਬੜਾ ਮੁਸ਼ਕਲ ਹੈ, ਸਬਰ ਰੱਖਣਾ ਬੜਾ ਮੁਸ਼ਕਲ ਹੈ। ਮਗਰ ਇੰਨਾ ਹੀ ਕਿਰਪਾ ਕਰੀ ਰੱਖੇ ਕਿ ਬਸ ਆਪਣੀ ਕਿਰਪਾ ਦੇ ਅਧੀਨ ਰੱਖੇ, ਬਸ ਸ਼ਾਂਤ ਸ਼ਾਂਤ।